ਵਿੱਚ ਤੇ ਹਲਕਾ ਜਿਹਾ ਨਾਲ ਹਾਂ, ਉਹੀ ਹਾਂ, ਉਹੀ ਨਿਕਲਿਆ ਅਜੇ।
ਜਿੱਥੇ ਕਿਹਾ ਜਾਂਦਾ ਭਗਤ ਬਰਾਦਰੀ ਦੀ ਵੋਟ ਜ਼ਿਆਦਾ ਹੈ।
ਅਜੇ ਸਿਰਫ ਚੌਥਾ ਰਾਊਂਡ ਚੱਲ ਰਿਹਾ ਤੇ ਤਿੰਨ ਰਾਊਂਡ ਹੋਏ ਆ।
ਇਹ ਤੀਜੇ ਰਾਊਂਡ ਤੇ ਮਹਿੰਦਰ ਭਗਤ ਕਿਹੜੇ ਅੱਗੇ ਜਾ ਰਹੇ ਨੇ ਵੱਡੀ ਲੀਡ ਨਾਲ।
ਇਹ ਤੇ ਲੋਕਤੰਤਰ ਦੇ ਵਿੱਚ ਜਿੰਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ ਉੱਥੇ ਜਾਣਾ ਹੈ। ਬਾਕੀ ਅਜੇ ਪੂਰੇ ਰਾਊਂਡ ਖੋਲ੍ਹਣ ਦਿਓ, ਕੋਈ ਨਤੀਜਾ ਬਹੁਤ ਵਧੀਆ ਹੋਏਗਾ।
ਜੀ।
ਅੱਛਾ ਸ਼ੀਤਲ ਜੀ, ਜਦੋਂ ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ
ਤੁਸੀਂ ਜਾ ਰਹੇ ਹੋ?
ਤੇ ਅੱਜ ਵੀ ਇੱਥੇ ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ।
ਹਾਲੇ 3 ਨੰਬਰ ਤੇ ਦੇਖ ਰਹੇ ਹੋ?
ਬਾਕੀ ਜਿੱਦਾਂ ਵੋਟ ਪਈ ਹੈ ਉਹ ਤੁਸੀਂ ਵੀ ਜਾਣਦੇ ਹੋ ਤੇ ਜਲੰਧਰ ਵੈਸਟ ਦੇ ਲੋਕ ਵੀ ਜਾਣਦੇ ਆ।
ਅੱਛਾ, ਤਜਰਬਾ ਤੁਹਾਡਾ ਬਹੁਤ ਹੈ, ਕਿਵੇਂ ਦੇਖਦੇ ਹੋ ਜੇ ਤਿੰਨ
ਤੁਸੀਂ ਫਿਲਹਾਲ ਵੋਟਿੰਗ ਸੈਂਟਰ ਤੇ ਜਾ ਰਹੇ ਹੋ?
ਮੈਂ
ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ 9000 ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ ਹੈ?
ਹਜੇ ਬਹੁਤ ਕੁਛ ਹੈ, ਹਜੇ ਬੜਾ ਕੁਝ ਖੁੱਲ੍ਹਣਾ ਹੈ।
ਸਾਹਮਣੇ ਸਰ, ਸਾਹਮਣੇ।
ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਕੱਲਾ ਇੱਕ ਜਬਲ ਹੈ, ਹਜੇ ਤੇ ਮਗਰ ਪਏ ਹੈ 140 ਦੇ ਕਰੀਬ ਬੂਥ ਪਏ ਹੈ। ਰਿਜ਼ਲਟ ਬਹੁਤ ਉੱਪਰ ਥੱਲੇ ਹੋਏਗਾ ਜੀ।
ਨਹੀਂ, ਸਿਰਫ ਭਾਰਗੋ ਕੈਂਪ ਦੀ ਜਿਹੜੀ
94 ਹਜ਼ਾਰ ਚੋਂ
ਇੱਕ ਮਿੰਟ ਆ ਕੇ
ਭਾਰਗੋ ਕੈਂਪ ਦੀ ਸਿਰਫ ਖੋਲੀ ਗਈ ਇੱਕ
94 94,000 ਚੋਂ ਕਿੰਨੀ ਕੀ VOTING ਹੋ ਗਈ
ਕੱਲਾ ਬਾਹਰ ਕੋ ਨਗਰ ਖੁੱਲਿਆ,
94,000 ਕਿੰਨੀ VOTING?
ਹੋਈ ਹੈ?
ਸਿਰਫ ਅਜੇ 21,000 ਹੋਈ ਹੈ, 21।
21।
ਚਲੋ ਤੁਸੀਂ ਟਾਈਮ
21।
ਠੀਕ ਠੀਕ ਹੈ।
ਟਾਈਮ ਤੇ ਆ ਕੇ ਜਾਣਕਾਰੀ ਦਿੰਦੇ ਰਿਹਾ ਜੇ ਕਿਹੜੇ ਕਿਹੜੇ
Thank you.
ਹੁਣ ਤੁਸੀਂ
ਇਲਾਕੇ ਦੇ ਹੋਗੇ।
ਇਹ ਤੁਸੀਂ ਕਿ ਸ਼ੀਤਲ ਅੰਗੂਰਾਲ।
ਦੇਖ ਰਹੇ ਹੋ ਸ਼ੀਤਲ ਅੰਗੁਰਾਲ।